ਇਹ ਗੱਲ ਸੱਚ ਹੈ ਦੋਸਤੋ ਗਰੀਬਾਂ ਤੇ ਦਲਤਾਂ ਦਾ ਹੈ ਕੌਣ ਜੇ ਤੁਸੀਂ ਕਹੋਗੇ ਕਿ ਰੱਬ ਉਹ ਵੀ ਤਾਂ ਪੈਸੇ ਵਾਲਿਆਂ ਦਾ ਹੀ ਹੈ ਉਹਦੇ ਨਾਂ ਤੇ ਉਸਰੇ ਹੋਏ ਮੰਦਰਾਂ ਗੁਰੂ ਘਰਾਂ ਮਸੀਤਾਂ ਚਰਚਾਂ ਵਿੱਚ ਕੌਣ ਸੁਣਦਾ ਏ ਉਸ ਗਰੀਬ ਦੀ ਕਿਧਰੇ ਬਸੂ ਭੀੜ ਹੈ ਤੇ ਕਿਧਰੇ ਬਸ ਵੋਟ ਜੇ ਗਰੀਬ ਤੇ ਉਪਰੋਂ ਦਲਤ ਫੇਰ ਤੇ ਹੋਰ ਵੀ ਡਾਡੇ ਮਾੜੇ ਹਾਲਾਤ ਹੋ ਜਾਂਦੇ ਹਨ ਕਿਉਂਕਿ ਹੁਣ ਤਾਂ ਸਮਾਜ ਪੂਰੀ ਤਰ੍ਹਾਂ ਪੈਸੇ ਪ੍ਰਧਾਨ ਹੋ ਗਿਆ ਹੈ ਮਾਨਸਿਕ ਕਦਰਾਂ ਕੀਮਤਾਂ ਨੂੰ ਹੁਣ ਤਾਂ ਘਟੀਆਂ ਹਿੰਦੂਵਾਦੀ ਮਾਨਸਿਕਤਾ ਕਾਕੇ ਬੜੇ ਚਿਰਾਂ ਤੋਂ ਤਿਆਗ ਦਿੱਤਾ ਗਿਆ ਹੈ ਨਵੇਂ ਵਿਦੇਸ਼ੀ ਰਿਲੀਜਨ ਮਜਬਾ ਦੀ ਚਮਕ-ਦਮਕ ਹੈ ਇਸ ਵੇਲੇ ਅੱਜ ਦੋਸਤੋ ਗਰੀਬ ਦਲਿਤ ਦੀ ਇਸ ਕਰਕੇ ਗੱਲ ਕਰਨੀ ਪਈ ਕਿਉਂਕਿ ਅੱਜ ਕੱਲ 1.5 ਮਹੀਨੇ ਤੋਂ ਦੋ ਜਨਸੀ ਸ਼ੋਸ਼ਣ ਦੇ ਮਾਮਲਿਆਂ ਦੀਆਂ ਬੜੀਆਂ ਸੁਰਖੀਆਂ ਹਨ ਇੱਕ ਵਿੱਚ ਕੇਂਦਰੀ ਸਰਕਾਰ ਦਾ ਸੰਸਦ ਹੈ ਤੇ ਦੂਜੇ ਮਾਮਲੇ ਵਿੱਚ ਸਾਡੇ ਪੰਜਾਬ ਨਾਲ ਸੰਬੰਧਿਤ ਪੰਜਾਬ ਦੀ ਕੈਬਨਿਟ ਚ ਸ਼ਾਮਲ ਮੰਤਰੀ ਕਾਮਰੇਡ ਲਾਲਚੰਦ ਘਟਾਰੂ ਚੱਕ ਉਹ ਪਠਾਨਕੋਟ ਦੇ ਭੂਆ ਹਲਕੇ ਤੋਂ ਐਮ.ਐਲ.ਏ ਹਨ। ਉਹਨਾਂ ਦੇ ਉੱਪਰ ਹੀ ਇੱਕ ਐਸਸੀ ਬਰਾਦਰੀ ਨਾਲ ਸੰਬੰਧਤ ਨੌਜਵਾਨ ਦੇ ਨਾਲ ਗੈਰ ਕੁਦਰਤੀ ਏਜੰਸੀ ਸਬੰਧ ਬਣਾਉਣ ਦੇ ਦੋਸ਼ ਲੱਗੇ ਹਨ। ਦੋਸ਼ ਕੀ ਵੀਡੀਓ ਤੱਕ ਵਾਇਰਲ ਹੋ ਚੁੱਕੀ ਹੈ। ਕਈ ਦੱਸਦੇ ਹਨ ਕਿ ਕਈ ਸਾਲਾਂ ਤੋਂ ਉਸ ਯੁੱਗ ਦਾ ਏਜੰਸੀ ਸ਼ੋਸ਼ਣ ਹੋ ਰਿਹਾ ਸੀ। ਸਰ ਇਹ ਬਾਤ ਕੋਈ 2013 ਔਰ 14 ਦੇ ਵਿੱਚ ਦੀ ਹੈ। ہماری ਬਾਤ ਹੋਈ ਸੀ ਫੇਸਬੁੱਕ ਤੇ ਐਜ਼ ਅ ਫਰੈਂਡ। ਤੋਂ ہماری ਬਾਤ ਕੁਝ ਦਿਨ ਤੱਕ ਚੱਲੀ। उसके बाद मैं अपनी सिस्टर के घर गया पठानकोट के पास ये सर वो कामरेड पार्टी के पार्टी में थे अच्छा पार्टी। यस ठीक है। आप क्या करते? थे? मैं उस टाइम स्टडी कर रहा था स्टडी कर। तो आगे मुझे दफ्तर में लिख कर चले गए कामरेड के दफ्तर में गए हम अच्छा। पार्टी के दफ्तर तो ऊपर इनका दफ्तर था पार्टी की तरफ से इनको मिला हुआ था तो चलो हमने वहाँ पे फिर उन्होंने बोला चलो ड्रिंक करते हैं आज हुँ. मैंने कहा सर मैं तो ड्रिंक करता ही नहीं हुँ. तो बोले भी नहीं कुछ नहीं होगा आज कर लिए बाद में मत करना कभी मैंने कहा चलो ठीक है देखते हैं हुँ. तो दो पैक लगाए मैंने तो मुझे थोड़ा सा निशा हो गया तो मैंने मुझे भी नींद आने लगी हुँ. तो मैं सोने लगा तो मुझे बोले भी चलो खाना तो खा लेते हैं खाना वाना खाया तो मैं लेट गया और ये भी मेरे पास में लेट गई इन्होंने धीरे धीरे मेरी बॉडी को टच करना शुरू कर दिया फिर इसने इन्होंने मुझे मेरे प्राइवेट पार्ट को टच किया। तो आपको पता है अगर हम किसी की बॉडी को टच करेंगे तो फीलिंग तो आती है उत्तेजित हो गए आप भी। हाँ तो इन्होंने धीरे से मेरे कपड़े उतारते तो नीचे से उतारते तो फिर इन्होंने धीरे धीरे करना शुरू कर दिया तो उसके बाद हाँ तो क्या करना था मैंने क्योंकि फर्स्ट टाइम था मुझे पता भी नहीं था इस बारे में क्या होता है क्या नहीं तो हो गया उसके बाद फिर मैं घर चला गया सुबह इन्होंने मुझे पांच बजे भेज दिया यस yes. फिर इन्होंने मुझे ऐसे ही इस, इसके बाद फिर मुझे बोला इन्होंने भी मैं तेरे को नौकरी दिलवाऊंगा मैंने कहा चलो कोई बात नहीं एक तरफ से मुझे लालच भी पड़ गया नौकरी मिलने, नोक्री तो मिलने तो वाली है तो कुछ हो जाएगा जो, मेरा जो भी हो रहा है चलो ठीक है देखते रहेंगे लेकिन नौकरी मिल जाएगी कुछ भरण पोषण होगा क्योंकि हमारी फैमिली में अभी तक कोई भी नौकरी नहीं किसी को भी मिली अच्छा गवर्नमेंट जॉब नहीं है किसी के भी पास हमारी समाज से आते वैसे आप मैं तो ऐसी ਤਰਾਸ ਦੇ ਉਸ ਘੱਟ ਉਮਰ ਦੇ ਦਲਤ ਨੌਜਵਾਨ ਦੇ ਹੱਕ ਵਿੱਚ ਰਾਜਨੀਤਿਕ ਬਿਆਨਬਾਜ਼ੀ ਤਾਂ ਹੋਈ ਮੰਤਰੀ ਦੇ ਅਸਤੀਫੇ ਤੱਕ ਮੰਗੇ ਗਏ ਪਰ ਕੋਈ ਵੀ ਪਾਰਟੀ ਜਾਂ ਜਥੇਬੰਦੀ ਦਲਤ ਯੁਵਕ ਜੋ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਉਹਦੇ ਹੱਕ ਵਿੱਚ ਖੁੱਲਕੇ ਨਾ ਉਤਰੀ ਜਿਨਸੀ ਸ਼ੋਸ਼ਣ ਦੇ ਮਾਮਲੇ ਵਿੱਚ ਕੱਟੜ ਇਮਾਨਦਾਰ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਦ ਸਿੰਘ ਮਾਨ ਨੇ ਅਸਤੀਫਾ ਲੈਣ ਦੀ ਥਾਂ ਇੱਕ ਐਸਆਈਟੀ ਬਣਾ ਦਿੱਤੀ ਕੱਲ ਪਰਸੋਂ ਹੀ ਐਸਆਈਟੀ ਦੀ ਰਿਪੋਰਟ ਆਈ ਹੈ ਕਹਿੰਦੇ ਨੇ ਕਿ ਉਸ ਨੌਜਵਾਨ ਨੇ ਆਪਣੀ ਸ਼ਿਕਾਇਤ ਵਾਪਸ ਲੈ ਲਈ ਹੈ ਸੋਚੋ ਵੀਡੀਓ ਤੋਂ ਬਾਅਦ ਵੀ ਇਨਕੁਆਇਰੀ ਦੀ ਲੋੜ ਸੀ ਹਾਂ ਇਹ ਹੋ ਸਕਦਾ ਸੀ ਕਿ ਵੀਡੀਓ ਸੱਚੀ ਹੈ ਜਾਂ ਝੂਠੀ ਇਸ ਦੀ ਜਾਂਚ ਕੀਤੀ ਜਾ ਸਕਦੀ ਸੀ ਪਰ ਸ਼ਿਕਾਇਤ ਹੀ ਵਾਪਸ ਹੋ ਗਈ ਹੈ ਜਾਂ ਕਰਾ ਦਿੱਤੀ ਗਈ ਹੈ ਤੁਸੀਂ ਆਪ ਸਮਝਦਾਰ ਹੋ ਕਿੱਥੇ ਸਰਕਾਰ ਦਾ ਮੰਤਰੀ ਜਿਸ ਦੇ ਉੱਪਰ ਦਬਾਅ ਵੀ ਪਿਆ ਤੇ ਸਰਕਾਰ ਨੇ ਅਸਤੀਫਾ ਨਾ ਲਿਆ ਉਸ ਦੀ ਸਰਕਾਰ ਵਿੱਚ ਹیثیت ਦੱਸਦਾ ਹੈ ਉੰਜ ਵੀ ਕਾਮਰੇਡ ਹੈ ਉਹ ਕਾਮਰੇਡਾਂ ਦੀਆਂ ਜਥੇਬੰਦੀਆਂ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਹੁੰਦੀ ਹੈ ਇਸ ਘਟਨਾ ਵਿੱਚ ਸਭ ਤੋਂ ਮਾੜੀ ਗੱਲ ਇਹ ਹੈ ਕਿ ਕੋਈ ਵੀ ਮਜ਼ਦੂਰਾਂ ਗਰੀਬਾਂ ਦੀ ਜਥੇਬੰਦੀ ਉਸ ਨੂੰ ਇਨਸਾਫ਼ ਦਿਵਾਉਣ ਲਈ ਮੂਹਰੇ ਨਾ ਆਈ ਘਟਾਰੂ ਚੱਕ ਵੀ ਤਾਂ ਉਹਨਾਂ ਦੀ ਜਥੇਬੰਦੀ ਵਿੱਚੋਂ ਹੀ ਪਾਵਰਫੁੱਲ ਪੋਸਟ ਤੇ ਪਹੁੰਚਿਆ ਹੈ ਹਾਂ ਕਿਸਾਨ ਜਥੇਬੰਦੀਆਂ ਤੋਂ ਆਸ ਸੀ ਕਾਲੇ ਕਾਨੂੰਨ ਕਹੇ ਜਾਂਦੇ ਬਿਲਾ ਵੇਲੇ ਹਰਥਾ ਮਜ਼ਦੂਰ ਕਿਸਾਨ ਏਕਤਾ ਦੇ ਝੰਡੇ ਬੈਨਰ ਨਜ਼ਰ ਆਉਂਦੇ ਸਨ ਪਰ ਇਸ ਗਰੀਬ ਦਲਿਤ ਅਤੇ ਲਈ ਇਨਸਾਫ ਬੇਲੇ ਇਹ ਕਿਸਾਨ ਮਜ਼ਦੂਰ ਇਕਤਾ ਕਿੱਧਰ ਗਈ ਕਿੱਧਰੇ ਵੀ ਨਹੀਂ ਦਿਖ ਰਹੀ ਹਾਂ ਦਿਸੀ ਜਦੋਂ ਕੇਂਦਰੀ ਸਰਕਾਰ ਦੇ ਸੰਸਦ ਬ੍ਰਿਜ ਭੂਸ਼ਣ ਦੇ ਖਿਲਾਫ ਜੋਨ ਸ਼ੋਸ਼ਣ ਦੇ આરોਪ ਲੱਗੇ ਤਾਂ ਉੱਥੇ ਕਿਸਾਨ ਯੂਨੀਅਨਾਂ ਦੇ ਨੇਤਾ ਪਹੁੰਚ ਗਏ ਉੱਥੇ ਸਿਰਫ ਛੇੜਛਾੜ ਦੇ ਹੀ આરોਪ ਸਨ ਇੱਥੇ ਵੀਡੀਓ ਤੱਕ ਮਜੂਦ ਸੀ ਸਬੂਤ ਵੱਜੋਂ ਕਿ ਜਨਸੀ ਸ਼ੋਸ਼ਣ ਹੋਇਆ ਹੈ ਪਰ ਕੋਈ ਵੀ ਨਾ ਬੋੜਿਆ ਜਿਹੜੀ ਇਹ ਮੈਲਾ ਰੈਸਲਰ ਪ੍ਰਧਾਨ ਮੰਤਰੀ ਤੱਕ ਮਿਲ ਚੁੱਕੀ ਆ ਹਨ ਕਰੋੜਾਂ ਦੇ ਨਾਮ ਜਿਨ੍ਹਾਂ ਨੂੰ ਮਿਲੇ ਹਨ ਤੇ ਉਹਨਾਂ ਕੋਲ ਚੰਗੀ ਤਾਂ ਅੰਦੋਲਤ ਹੈ ਪਰਿਵਾਰ ਕੋਲ ਗਾਸਟਡ ਅਫਸਰਾਂ ਦੀਆਂ ਪੋਸਟਾਂ ਹਨ ਅਤੇ ਉਹ ਖੁਦ ਵੀ ਏ-ਵਨ ਰੈਂਕ ਦੇ ਅਫਸਰ ਦੀ ਨੌਕਰੀ ਦੇ ਉੱਪਰ ਹਨ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਕਿਸਾਨ ਯੂਨੀਅਨ ਦੇ ਨੇਤਾ ਪਹੁੰਚ ਗਏ ਇੱਕ ਮਾੜੇ ਗਰੀਬ ਦਲਿਤ ਪਰਿਵਾਰ ਦਾ ਨੌਜਵਾਨ ਜੋ ਕਿਸੇ ਵਕੀਲ ਦੀ ਫੀਸਤਾ ਛੱਡੋ ਅਦਾਲਤਾਂ ਥਾਣਿਆਂ ਤੱਕ ਜਾਣ ਲਈ ਪੈਸਿਆਂ ਤੋਂ ਮੁਹਤਾਜ ਹੈ ਉਸਦੇ ਲਈ ਇਨਸਾਫ ਮੰਗਣ ਕੋਈ ਵੀ ਨਾ ਉਤਰਿਆ ਇਹ ਲਾਲ ਝੰਡੇ ਵਾਲੇ ਜਿਸ ਦੇ ਉੱਪਰ ਦੱਤੀ ਹਥੋੜਾ ਛਾਪਿਆ ਹੁੰਦਾ ਹੈ ਉਹਨਾਂ ਵਿੱਚੋਂ ਵੀ ਕੋਈ ਵੀ ਉਸ ਦੇ ਹੱਕ ਵਿੱਚ ਨਾ ਉਤਰਿਆ ਉਹ ਉਤਰਦੇ ਵੀ ਕਿਉਂ ਕਿ ਕਾਮਰੇਡ ਲਾਲਚੰਦ ਉਹਨਾਂ ਵਿੱਚੋਂ ਹੀ ਰਿਹਾ ਹੈ ساری ਉਮਰ ਹੋਰ ਕੋਈ ਜਥੇਬੰਦੀ ਮਜ਼ਦੂਰਾਂ ਦੀ ਪੰਜਾਬ ਵਿੱਚ ਹੋਰ ਕੋਈ ਜਥੇਬੰਦੀ ਮਜ਼ਦੂਰਾਂ ਦੀ ਵਜੂਦ ਨਹੀਂ ਰੱਖਦੀ ਪੰਜਾਬ ਵਿੱਚ ਵੀ ਬਥੇਰੀਆਂ ਕਿਸਾਨ ਜਥੇਬੰਦੀਆਂ ਹਨ ਕਿਸਾਨ ਮਜ਼ਦੂਰ ਇਕਤਾ ਵਾਲਿਆਂ ਨੇ ਨਾ ਤੱਕ ਨਾ ਲਿਆ ਇਨਸਾਫਦਵਾਨ ਦੀ ਗੱਲ ਤਾਂ ਦੂਰ ਸੀ ਸੜਕਾਂ ਤੇ ਤਾਂ ਕੀ ਉਤਰਨਾ ਸੀ ਤਾਈਆਂ ਤਾਂ ਇਹ ਸੱਚ ਫੇਰ ਜਾਰ ਹੋ ਗਿਆ ਕਿ ਗਰੀਬਾਂ ਦਲਤਾਂ ਦਾ ਕੋਣ ਬਸ ਆਟਾ ਦਾਲ ਸਕੀਮ ਜਾਂ ਬਿਜਲੀ ਮੁਫਤ ਲੈ ਕੇ ਕੀੜੇ ਮਕੋੜੇ ਵਰਗੇ ਜਿੰਦੀ ਜਿੰਦੇ ਰਹੋ ਦੂਜੇ ਪਾਸੋਂ ਜਾਟ ਬਰਾਦਰੀ ਦੀਆਂ ਮਹਿਲਾ ਰੈਸਲਰਾਂ ਦੇ ਹੱਕ ਵਿੱਚੇ ਖਾਪਾ ਤੇ ਕਿਸਾਨ ਯੂਨੀਅਨਾਂ ਵੀ ਉਤਰ ਗਈਆਂ ਦਲਿਤ ਗਰੀਬ ਕੀ ਕਰੇ ਹਾਰ ਕੇ ਸ਼ਿਕਾਇਤ ਵਾਪਸੀ ਲਏਗਾ ਉਹ ਹੋਰ ਕੀ ਕਰੇਗਾ ਸਬੂਤ ਅਤੇ ਵੀਡੀਓ ਸਾਰੇ ਖੂ ਖਾਤੇ ਵਿੱਚ ਇਹ ਹੋ ਸੋਚ ਹੈ ਸਾਡੇ ਪੋਲੀਟਿਕਲ ਨੇਤਾਵਾਂ ਦੀ ਅਤੇ ਸੰਗਠਨਾਂ ਦੀ ਬੇਸ਼ੱਕ ਇਹ ਲੀਡਰ ਆਪਣੇ ਆਪ ਨੂੰ ਗਰੀਬਾਂ ਦੇ ਰਾਖੇ ਦੱਸਦੇ ਹੋਣ ਜਾਂ ਉਹਨਾਂ ਦੇ ਰਿਪ੍ਰেজੈਂਟੇਟਿਵ ਦੱਸਦੇ ਹੋਣ ਪਰ ਸਚਾਈ ਕੀ ਹੈ ਇਹ ਘਟਨਾ ਜ਼ਾਹਿਰ ਕਰਦੀ ਹੀ ਹੈ ਇਸ ਘਟਨਾ ਨੇ ਸਾਬਤ ਕਰ ਦਿੱਤਾ ਹੈ ਕਿ ਇਹ ਲੀਡਰ ਘਟ ਅਤੇ ਆਯਾਸ਼ ਸ਼ੋਸ਼ਕ ਵੱਧ ਨੇ ਅੰਤ ਵਿੱਚ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ ਧੰਨਵਾਦ you <laughs>